ਕਾਦੋ ਦੋ ਬਣੀ ਕੋਲ ਮੁਸ਼ਕਿਲ ਕਿਉਂ ਨਾ। ਜੇ ਤੁਸੀਂ ਪਾਰਟੀ ਦੇ ਹੁਕਮ ਦੀ ਗੱਲ ਕੀਤੀ ਹੈ ਜੇਕਰ ਪਾਰਟੀ Yes ਕਰਦੀ ਹੈ ਤਾਂ ਤਿਆਰੀਆਂ ਹੋਣਗੀਆਂ। ਜੇ ਗਾਂਦ ਦੋ ਦੋਗੀ ਲੱਤੀ ਰੜਕਰਾਂਗੇ। ਜਿਹੜਾ ਕਿਸਾਨੀ ਮੂਵਮੈਂਟ ਚੱਲ ਰਿਹਾ ਕਿਸ ਤਰ੍ਹਾਂ ਵਾਚ ਕਰਦੇ। ਦੇਖੋ ਇਹ ਮਹਿਕਮਾ ਮੇਰੇ ਕੋਲ ਪਹਲਾ ਰਿਹਾ ਹੈਗਾ। ਔਰ ਮੈਨੂੰ ਬੜਾ ਫਕਰ ਹੈ ਸਾਡੇ ਪੰਜਾਬ ਦੇ ਕਿਸਾਨ ਨੇ। ਤਕਰੀਬਨ 407 ਸ਼ਹਾਗਾਂ ਪੰਜਾਬ ਚ ਹੋਈਆਂ ਨਗਭਗ 793 ਸਾਡੇ ਦੇਸ਼ ਦੇ ਸ਼ਹੀਦ ਹੋਏ। ਔਰ ਉਹ 497 ਬਕਾਤਾ ਖੇਤੀવાડી ਮੈਂਸਟਰ ਅਸੀਂ ਕਈ ਉਹ ਮਾਸੂਮ ਜਿੰਦਗੀਆਂ ਦੀ ਵਾਪਸੀ ਨਹੀਂ ਲਿਆ ਸਕਦੇ ਲੇਕਿਨ ਉਹਨਾਂ ਦੇ ਪਰਿਵਾਰਾਂ ਨੂੰ ਇੱਕ ਸਹਾਰੇ ਦੀ ਲੋੜ ਹੈ ਕਾਂਗਰਸ ਪਾਰਟੀ ਵੱਲੋਂ ਉਹਨਾਂ ਦੇ ਪਰਿਵਾਰਾਂ ਨੂੰ ਨੌਕਰੀ ਦੇ ਸਾਧਨ ਦਿੱਤੇ ਗਏ ਤਾਂ ਕਿ ਉਹ ਰੋਜ਼ਗਾਰ ਮਿਲ ਸਕੇ ਅਤੇ ਆਪਣੇ ਸਬਰਾਂ ਨੂੰ ਪਾਲਣ ਕੋਸ਼ਿਸ਼ ਕਰ ਸਕਣ ਔਰ ਮੈਨੂੰ ਬੜਾ ਫਕਰ ਹੋਇਆ ਕਿ ਅਸੀਂ ਉਸ ਦੇ ਹਿੱੱਥਾ ਮੰਨ ਕੇ ਉਹਨਾਂ ਨਾਲ ਜੁੜੇ ਸਾਂਦਨ ਬਣੇ ਔਰ ਜਿੱਤੇ ਤੱਕ ਸਵਾਲ ਹੈ ਸਰਕਾਰਾਂ ਤਬਦੀਬ ਹੁੰਦੀਆਂ ਰਹਿੰਦੀਆਂ ਹਨ ਜੀ ਲੇਕਿਨ ਆਪਣੇ ਪੰਜਾਬ ਦੀ 54 ਕਿਸਾਨ ਸੰਗਠਨ ਹੈ ਦੇਸ਼ ਤੇ ਕਾਫੀ ਸੰਗਠਨ ਹੋਰ ਨਾਲ ਜੋੜ ਕੇ ਲਗਭਗ 200 ਦੇ ਲਗਭਗ ਸੰਗਠਨ ਬਣ ਜਾਂਦੇ ਹਨ ਔਰ ਉਦੋਂ ਪ੍ਰਭਾਵ ਵੀ ਸੀਗਾ ਇਹਨਾਂ ਦਾ ਅਸਰ ਵੀ ਸੀਗਾ ਔਰ ਅਸੀਂ ਬੜੇ ਉਹਨਾਂ ਨੂੰ ਨਾਲ ਸਾਥ ਦੇ ਤਹਿਤ ਲੇਕੇ ਚੱਲੇ ਤਾਂਕਿ ਇਹ ਕਿਸਾਨੀयत ਨੂੰ ਹੰਗਾਰਾ ਕਰ ਸਕੀ ਉਹਨਾਂ ਨੂੰ ਰਾਹ ਦੇ ਜਿਹੜਾ ਪੰਜਾਬ ਦਾ ਵਜੂਬ ਹੈ ਜਾਂ ਪਛਾਣ ਹੈ ਸਾਡੀ ਕਿਸਾਨੀ ਔਰ ਅੱਜ ਜਿਹੜਾ ਉਹਨਾਂ ਨਾਲ ਵਾਪਰ ਰਹੀ ਹੈ ਹੁੰਨੀ ਵਾਪਰ ਰਹੀ ਹੈ ਚਾਹ ਪਾਜ ਪਾ ਸਰਕਾਰ ਦੇ ਦੀ ਬੜੀ ਮੜਫਾ ਗੀ ਗੱਲ ਹੈ ਕਿਉਂਕਿ ਹਿੰਦੁਸਤਾਨ ਨੂੰ ਜੇ ਆਰਥਿਕ ਤੌਰ ਤੇ ਰਾਹਤ ਜਾਂ ਮਜ਼ਬੂਤੀ ਦਿੱਤੀ ਹੈ ਤਾਂ ਪੰਜਾਬ ਦੇ ਕਿਸਾਨ ਦਾ ਬਹੁਤ ਵੱਡਾ ਯੋਗਦਾਨ ਹੈ ਤੇ ਕਿਤੇ ਨਾ ਕਿਤੇ ਮੈਂ ਮਹਿਸੂਸ ਕਰਦਾ ਤੁਹਾਡੇ ਸਾਹਮਣੇ ਬੇਨਤੀ ਵੀ ਕਰੂੰਗਾ ਖੱਟਕਤਾਬ ਦੇ ਇਨਾ ਤੱਕਾਂ ਨਹੀਂ ਕਰਨਾ ਚਾਹੀਦਾ ਜ਼ਿੰਦਗੀ ਵਿੱਚ ਕਿਥੇ ਹਰਾਨਾ ਹਰਿਆਣਾ ਵੀ ਸਾਡਾ ਭਾਗ ਰਿਹਾ ਹੈ। ਅਤੀ ਬਕੈਦਾ ਅਨਦਾਤਾ ਦੇਖਦੇ ਰਹੇ ਹਾਂ। ਔਰ ਹਰਿਆਣਾ ਵੀ ਔਛੇ ਸੇ ਦਾਰ ਰਿਹਾ ਕਿ ਆਪਾਂ ਆਪਣੇ ਕਿਸਾਨ ਨੂੰ ਹੀ ਠੋਕਰ ਮੰਨਣੀ ਸ਼ੁਰੂ ਕਰ ਦਾਂਗੇ। ਸਾਡਾ ਭਵਿੱਖ ਉੱਜੜ ਜਾਣਾ ਹੈ ਕਿਉਂਕਿ ਹਿੰਦੁਸਤਾਨ ਚੰ ਮੈਨੂੰ ਯਾਦ ਹੈ ਇੱਕ ਵੇਲੇ ਨਾਰਾ ਬੁਲੰਦ ਹੋਇਆ ਸੀ ਜੈ ਜਵਾਨ ਜੈ ਕਿਸਾਨ। ਅੱਜ ਤੁਸੀਂ ਉਹੀ ਜਵਾਨਾਂ ਨੂੰ ਜਿਹੜੇ ਕਿਸਾਨ ਦੇ ਬੱਚੇ ਹਨਗੇ ਹਿੰਦੁਸਤਾਨ ਦੇ ਸਰੰਦਾ ਤੇ ਬਕਾਇਦਾ ਪਹਿਰੇਦਾਰੀ ਕਰ ਰਹੇ ਹਨਗੇ ਰਖਵਾਲੀ ਕਰ ਰਹੇ ਹਨ ਉਹਨਾਂ ਨੂੰ ਤੁਸੀਂ ਉਹਨਾਂ ਦੇ ਸਾਹਮਣੇ ਕਰਕੇ ਗੋਲੀਆਂ ਚਲਾਉਣ ਦਾ ਆਦੇਸ਼ ਕਰਦੇ ਐਸੋਮਡ ਭਾਗੀ ਗੱਲ ਸਾਡੀ ਜਮਹੂਰੀਤ ਦੀ ਹੋਣੀ ਚਾਹੀਦੀ ਹਰ ਕਿਸਾਨ ਦੀ ਆਵਾਜ਼ ਸੁਣਨਾ ਦੇਸ਼ ਦੀ ਸਰਕਾਰ ਦਾ ਫਰਜ਼ ਹੈ ਜ਼ਿੰਮੇਵਾਰੀ ਬੰਦ ਔਰ ਮੈਨੂੰ ਅਫਸੋਸ ਹੋਇਆ ਕਿਉਂਕਿ ਇਹਨੂੰ ਸਿਆਸੀ ਰੰਗਤ ਨਹੀਂ ਮੈਂ ਦੇਣਾ ਚਾਹੁੰਦਾ ਮੈਨੂੰ ਆਪ ਮੇਰੇ ਅੱਖਾਂ 'ਚ ਅੰਜੂ ਆ ਜਾਂਦੇ ਜੇ ਸੁਣਦੇ ਆ ਕਿ ਕਿੱਤੀ ਵੀ ਕਿਸਾਨ ਪਰਿਵਾਰ ਨਾਲ ਸੰਬੰਧਿਤ ਕਿ ਜੇ ਅਥਾ ਵਿਤਕਰਾਂ ਖੜੇ ਹਿੰਦੁਸਤਾਨ ਦੇ ਕਿਸਾਨ ਨਾਲ ਹੋਗਾ ਉਹ ਵਿਤਕਰਸ਼ ਕੱਲੇ ਉਹ ਕਿਸਾਨ ਨਾਲ ਨਹੀਂ ਹੋ ਰਿਹਾ ਤੇ ਸਾਡੇ ਨਾਲ ਵੀ ਹੋ ਰਿਹਾ ਤਾਂ ਮੈਂ ਤੁਹਾਡੇ ਮਾధ్యਮ ਦਰਿਆ ਸਾਰਿਆਂ ਨੂੰ ਅਪੀਲ ਕਰਾਂਗਾ ਕਿ ਆਪਾਂ ਰਲ ਮਿਲ ਕੇ ਨਾਲ ਸਾਥ ਦਈਏ ਔਰ ਜਿਹੜੀ ਉਹਨਾਂ ਨੇ ਮੰਗ ਕੀਤੀ ਹੈ ਪਾਰਟੀ ਪੱਧਰ ਤੋਂ ਚੁੱਕਦੇ ਇਹ ਪਾਰਟੀ ਦਾ ਪ੍ਰੋਗਰਾਮ ਨਹੀਂ ਹੈ ਅਸੀਂ ਸਿਆਸਤ ਦੇ ਆਧਾਰਿਆਂ ਨੂੰ ਬੇਨਤੀ ਕਰਾਂਗੇ ਕਿ ਉਹਨਾਂ ਚ ਭਾਗੀਦਾਰੀ ਨਾ ਬਣਨ ਤਾਂ ਕਿ ਕਿਸਾਨ ਜਿਹੜਾ ਅੰਦੋਲਨ ਹੈ ਉਹ ਮਜ਼ਬੂਤੀ پا ਸਕੇ ਦੇਸ਼ ਦੀ ਜਿਹੜੀ ਆਵਾਜ਼ ਹੈ ਜਿਹੜੀ ਉਹਨਾਂ ਦੀ ਮੰਗ ਹੈ ਐਮਐਸਪੀ ਦੀ ਮੰਗ ਹੈ ਜਿਹੜੀ ਗਰੰਟੀਆ ਦਿੱਤੀਆਂ ਗਈਆਂ ਸੀ ਜਦ ਸੰਤਾਨ ਅੰਦੋਲਨ ਚੁੱਕਿਆ ਗਿਆ ਸੀ ਉਹ ਮੰਗਾਂ ਪੂਰੀਆਂ ਤੇ ਸੁਆਮੀ ਰਾਧਨ ਰਿਪੋਰਟ ਦੀ ਮੰਗ ਕੀਤੀ ਸੀ ਇਹ ਸਾਰੀ ਲਾਗੂ ਹੋਣੀ ਚਾਹੀਦੀ ਹੈ ਔਰ ਕੱਲ ਹੀ ਮੈਂ ਸੁਣਿਆ ਕਿਉਂਕਿ ਸੋਸ਼ਲ ਮੀਡੀਆ 'ਚ ਹੈ ਖੜਗੇ ਸਾਹਬ ਨੇ ਵੀ ਐਲਾਨ ਕੀਤਾ ਕਿ ਜੇ ਸਾਡੀ ਸਰਕਾਰ ਇੰਡੀਆ ਦੀ ਬਣਦੀ ਹੈ ਤਾਂ ਕਿ ਐਮਐਸਪੀ ਜਿਹੜੀ ਸੁਆਮੀ ਰਾਧਨ ਦੀ ਮੰਗ ਸੀ ਜਾਂ ਉਹਨਾਂ ਦੀ ਰਿਪੋਰਟ ਸੀ ਉਹਨੂੰ thì ਪੂਰੇ ਤੌਰ ਤੇ ਕਿ ਬਕਾਇਦਾ ਮਨਜ਼ੂਰ ਕਰਕੇ ਪਾਸ ਕਰਕੇ ਤੱਕ ਲੋਕਾਂ ਤੱਕ ਰਹਿਤ ਹੈ ਸਰਪੰਦੇਰ ਸਵੇਰੇ ਲਾਈਵ ਹੋਏ ਦੀ ਉਹ ਕਹਿੰਦੇ ਪਲਾਸਟਿਕ ਦੀਆਂ ਗੋਲੀਆਂ ਨਹੀਂ ਅੰਜੂ ਗੈਸ ਦੇ ਗੋਲੇ ਨੇ ਅਸਲੀ 315 ਦੇ ਗੋਰ ਵੀ ਜਿਹੜੇ ਨੇ ਮਿਲੇ ਨੇ ਉਹ ਅਸਲੀ ਗੋਲੀਆਂ ਵਿੱਚ ਲਾਈਆਂ ਗਈਆਂ ਮੇਰਾ ਖਿਆਲ ਹੈ ਤੁਸੀਂ ਮੈਨੂੰ ਇਹੀ ਕਹਣਾ ਚਾਹੁੰਦੇ ਹੋ ਤੁਹਾਡੇ ਵੀ ਐਨਆਈਟੀ ਦੇ ਇੱਕ ਰਿਪੋਰਟਰ ਭਿਆਸ ਤੱਕਲੇ ਉਹਦੇ ਵੀ ਗੋਲੀ ਵੱਜੀ ਹੋਈ ਹੈ ਸ਼ੰਭੂ ਬੈਰੀਰ ਤੇ ਤੇ ਜੇ ਅੱਪਾ ਇੱਕ ਜਮਹੂਰੀਅਤ ਨੂੰ ਆਵਾਜ਼ ਬੁਲੰਦ ਕਰਨ ਦਾ ਹੱਕ ਨਹੀਂ ਸਮਝਦੇ ਸਾਡੇ ਦੇਸ਼ 'ਚ ਜਿਹੜੀ ਲੋਕਾਂ ਨੇ ਕੁਰਬਾਨੀਆਂ ਦਿੱਤੀਆਂ ਸੀ ਦੋ ਦਿਹਾੜੇ ਮਨਾਉਂਦੇ ਆ 15 ਅਗਸਤ ਤੇ 26 ਜਨਵਰੀ ਦਾ ਜੇ ਤੇ ਵਿੱਚ ਸੁਵਿਧਾਨ ਲਿਖਿਆ ਗਿਆ ਸੀਗਾ ਔਰ 15 ਅਗਸਤ ਦੇ ਸ਼ਹੀਦਾਂ ਨੇ ਸ਼ਹਾਗਤ ਦੇ ਕੇ ਹਿੰਦੁਸਤਾਨ ਨੂੰ ਅੰਗਰੇਜ਼ਾਂ ਦੀ ਗੁਲਾਮੀ ਤੋਂ ਰਿਹਾਰ ਕਰਾਇਆ ਅੱਜ ਉਸੇ ਆਵਾਜ਼ ਨੂੰ ਕਿਹਨਾਂ ਤੱਕ ਕੁਚਲੰਦਾ ਕੋਰਾ ਲਾਕੀਤਾ ਜਾ ਰਹੇ ਉਸੇ ਜਮਹੂਰੀਅਤ ਨੂੰ ਜਿਹੜੀ ਜਮਹੂਰੀਅਤ ਬਾਬਾ ਸਾਹਿਬ ਅੰਬੇਦਕਰ ਨੇ ਸੁਵਿਧਾਨ ਲਿਖ ਕੇ ਸਾਡੇ ਦੇਸ਼ ਨੂੰ ਦਿੱਤੀ ਸੀ ਉਹਦੇ ਕਿਤੇ ਨਾ ਕਿਤੇ ਉਹਦੀ ਆਵਾਜ਼ ਨੂੰ ਠੇਸ ਪਹੁੰਚਾਈ ਜਾ ਰਹੀ ਹੈ ਉਹਨੂੰ ਤਬਦੀਲ ਕਰਨ ਦਾ ਉਪਰਾਲਾ ਕੀਤਾ ਜਾ ਰਿਹਾ ਹੈ ਔਰ ਹਿੰਦੁਸਤਾਨ ਜਿਹਾ ਐਸਾ ਉਪਰਾਲਾ ਕਰੇ ਜਾਣਗੇ ਮੈਂ ਸਮਝਦਾ ਕਿਤੇ ਨਾ ਕਿਤੇ ਅੱਜ ਨਹੀਂ ਕੱਲ ਕੱਲ ਨਹੀਂ ਪਰਸੋਂ ਆਵਾਜ਼ ਇਹਦੇ ਖਿਲਾਫ ਉੱਠਣੀ ਉੱਠਣੀ ਹੈ ਤਾਂ ਜ਼ਰੂਰੀ ਹੈ ਜਮਹੂਰੀਅਤ ਨੂੰ ਬਰਕਰਾਰ ਰੱਖਣਾ ਔਰ ਜਿਹੜੀ ਆਪੋਜੀਸ਼ਨ ਦੀ ਆਵਾਜ਼ ਹੁੰਦੀ ਹੈ ਉਹਨੂੰ ਇੱਕ ਸਮੇ ਲੋਕ ਜ਼ਿਆਦਾ ਤਵੱਜੂ ਦਿੰਦੇ ਸੀਗੇ ਬਕਾਇਦਾ ਔਰ ਸਾਡੀ ਸਰਕਾਰਾਂ ਤੋਂ ਵੀ ਘਾਟਾਂ ਹੋਈਆਂ ਹਨ ਕਿ ਮੈਨੂੰ ਕੋਈ ਅਹਿਸਾਸ ਕਿਲਤ ਨਹੀਂ ਕਹਿੰਦੇ ਹੋਏ ਔਰ ਮੈਨੂੰ ਕੋਈ ਸੰਕੋਚ ਨਹੀਂ ਕਹਿੰਦੇ ਹੋਏ ਪਰ ਲੇਕਿਨ ਜੇ ਕਿਸੇ ਜੋ ਗਲਤੀ ਹੋਈ ਹੈ ਆਪਾਂ ਦੁਬਾਰਾ ਗਲਤੀਆਂ ਦੁਰਾ ਕੇ ਲੋਕਾਂ ਦੀ ਆਵਾਜ਼ ਨੂੰ ਦਬਾਣ ਦਾ ਉਪਰਾਰਾ ਨਾ ਕਰੀਏ ਕਿਉਂਕਿ ਇਹ ਹੀ ਸਾਡੀ ਪਛਾਣ ਹੈ ਔਰ ਇਹ ਹੀ ਸਾਨੂੰ ਵਿਦੇਸ਼ਾਂ ਚ ਦੇ ਤਹਿਤ ਸਾਨੂੰ ਪੂਜਿਆ ਜਾਂਦਾ ਕਿ ਹਿੰਦੁਸਤਾਨ ਇੱਕ ਇਤਿਹਾਸਿਕ ਤੌਰ ਤੇ ਕਿਉਂਕਿ ਆਬਾਦੀ ਤਹਿਤ ਸਭ ਤੋਂ ਵੱਡੀ ਔਰ ਸਭ ਤੋਂ ਪੁਰਾਣੀ ਜਮੂਰੀਅਤ ਹੈ ਔਰ ਜੇ ਉਹ ਜਮੂਰੀਅਤ ਨੂੰ ਅਜਿਹਾ ਜਮੂਰੀਅਤ ਦਾ ਕਾਂਡ ਹੋਏਗਾ ਐਸ ਤੋਂ ਮੈਂ ਮਤਲਬ ਸਾਡਾ ਲੋਕਾਂ ਦਾ ਸਾਡੇ ਤੋਂ ਰਾਜ ਸੇ ਲੋਕਾਂ ਤੋਂ ਵਿਚਵਾਚੂਤ ਹੋਵੇਗਾ ਜੀ ਹੁਣ ਸਮਝਿਆ ਚੱਲਗੀ ਹੈਗਾ ਅਕਾਲੀ ਜਨਤ ਦਾ ਮੇਰਾ ਖਿਆਲ ਹੈ ਜਿੰਨੀ ਮੇਰੀ ਸਮਝ ਹੈ ਉਹ ਕਾਲੀ ਪਾਰਟੀ ਜਾਂ ਭਾਜਪਾ ਪਾਰਟੀ ਜਿਆਦਾ ਚੱਲਦੀ ਹੈ ਪਰ ਮੈਂ ਸਮਝਦਾ ਕਾਲੀ ਪਾਰਟੀ ਦੇ ਭਾਜਪਾ ਨਾਲ ਅਲਾਈਸ ਕਰਨਗੇ ਉਹਨਾਂ ਦੇ ਆਪਣੇ ਉਹਨਾਂ ਦਾ ਮੇਰਾ ਖਿਆਲ ਹੈ ਕਿ ਇਹਨੂੰ ਨੁਕਸਾਨ ਇਸ ਦਾ ਬਹੁਤ ਜ਼ਿਆਦਾ ਹੋਣਾ ਹੈ ਕਿਉਂਕਿ ਤਿੰਨ ਕਾਲੇ ਕਾਨੂੰਨ ਜਿਹੜੇ ਥੋਪੇ ਗਏ ਸੀਗੇ ਉਹ ਕਿਸਾਨਾਂ ਨਾਲ ਸੰਬੰਧਿਤ ਹੈ ਔਰ ਕਿਸਾਨ ਵੀਰ ਹੀ ਵੋਟਾਂ ਅਕਾਲੀਆਂ ਨੂੰ ਜ਼ਿਆਦਾ ਪਾਉਂਦੇ ਸੀ ਕਿ ਪਹਿਲਾਂ ਔਰ ਜੇ ਉਹਨਾਂ ਦਾ ਕਾਹਨ ਹੋ ਰਿਹਾ ਹੈ ਔਰ ਉਹਨਾਂ ਨਾਲ ਉਹ ਸਾਥ ਦੇਣਗੇ ਤਾਂ ਇਸ ਦਾ ਨੁਕਸਾਨ ਫਾਇਦਾ ਉਹਨਾਂ ਨੂੰ ਹੀ ਕਰਨਾ ਪੈਣਾ ਕਿ ਨਾ ਕੋਈ ਹੁਣ ਕਦਮ ਲਵੇ ਜੀ ਕਿ ਜਿੱਦੀ ਵੇਪਰ ਨੂੰ ਹੱਥੇ ਜਾ ਕੇ ਜਾਂ ਬਾਰਡਰਾਂ ਤੇ ਜਾ ਕੇ ਕਾਲੀਦਲ ਕੋ ਤਾਂ ਕਮੈਂ ਪਹਿਲਾਂ ਵੀ ਤੁਹਾਨੂੰ ਇੱਕ ਬੇਨਤੀ ਕੀਤੀ ਹੈ ਕਿ ਰਾਜਨੀਤਿਕ ਸਿਆਸੀ ਧਾਰਿਆਂ ਨੂੰ ਇਸ ਤੋਂ ਦੂਰ ਰਹਿਣਾ ਚਾਹੀਦਾ ਹੈ ਜਰੂਰ ਸਮਰਥਨ ਦੇਣਾ ਚਾਹੀਦਾ ਕਿਉਂਕਿ ਇਹ ਸਾਡੀ ਪਛਾਣ ਹੈ ਔਰ ਸਾਡਾ ਇਤਿਹਾਸ ਕਿਸਾਨੀ ਨਾਲ ਜੁੜਿਆ ਹੋਇਆ ਹੈ ਤਾਂ ਜੇ ਅਸੀਂ ਭਾਗੀਦਾਰੀ ਹਿੱਸੇਦਾਰੀ ਉਸ ਜਾ ਕੇ ਬਣਾਗੇ ਕਿਤੇ ਨਾ ਕਿਤੇ ਕਿਸਾਨ ਅੰਦੋਲਨ ਉਹਨੂੰ ਕਿਤੇ ਨਾ ਕਿਤੇ ਸੇਸ ਪਹੁੰਚ ਚੁੱਕੀ ਹੈ ਔਰ ਕਿਸ ਤਰ੍ਹਾਂ ਦੇ ਕਿਸ ਤੀ ਰੰਗਤ ਦੇ ਰੂਪ ਚਲਦਾ ਜਾ ਰਿਹਾ ਹੈ ਤਾਂ ਸਾਨੂੰ ਸਮਰਥਨ ਉਹਦਾ ਬਾਰ ਉਹ ਰੱਖੀਂਗਾ ਇਹਦਾ ਜ਼ਰੂਰ ਦੇਣਾ ਚਾਹੀਦਾ ਹੈ ਹਰ ਪਾਰਟੀ ਦੇ ਨਮਾਇੰਦੇ ਨੂੰ ਮੈਂ ਬੇਨਤੀ ਕਰਾਂਗਾ ਕਿ ਆਪਣੀ ਪਾਰਟੀ ਪੱਧਰ ਤੋਂ ਉੱਤੇ ਉੱਠ ਕੇ ਕਿਸ ਨੂੰ ਸਮਰਥਨ ਦੋ ਜੋ ਸਹਾਇਤਾ ਦੀ ਲੋੜ ਹੈ ਸਹਾਇਤਾ ਦੋ ਜਿੱਥੇ ਹਸਪਤਾਲਾਂ ਚੋਂ ਨਾ ਤਾਂ ਇਲਾਜ ਹੋ ਰਿਹਾ ਹਸਪਤਾਲਾਂ ਜਾ ਕੇ ਇਲਾਜ ਕਰਾਓ ਤਾਂ ਕਿ ਗਾਹਾਂ ਨੂੰ ਜਾ ਕੇ ਸਾਡੇ ਕਿਸਾਨ ਕਮਜ਼ੋਰ ਨਾ ਹੋ ਸਕਣ ਇਹ ਹੀ ਸਾਡੀ ਪਛਾਣ ਹੈ ਜਿਹੜੀ ਦੇ ਦੇ ਤਹਿਤ ਸਾਡੀ ਪੰਜਾਬ ਦੀ ਇੱਕ ਪਛਾਣ ਬਰਕਰਾਰ ਰਹਿ ਸਕਦੀ ਹੈ ਜਿਹੜੇ ਪੱਤਰ ਨੂੰ ਕਿਸਾਨਾਂ ਕਾਂਗਰਸ ਨੂੰ ਚਲੀ ਗਈ ਆਪ ਪਾਰਟੀ ਦੇ ਮੈਂਬਰ ਜਿਹੜੇ ਇਕੱਲੇ ਦਲਤਾਂ ਦੀ ਕੋਈ ਨਹੀਂ ਦੇਖੋ ਹਮਦਰਦੀ ਦੇ ਰੂਪ ਸਭ ਨੂੰ ਪਹੁੰਚਣਾ ਚਾਹੀਦਾ ਹੈ ਇਹਨੂੰ ਮੈਂ ਪਹਿਲਾਂ ਹੀ ਕਿਹਾ ਸਿਆਸੀ ਰੰਗਤ ਨਹੀਂ ਮੈਂ ਦੇਣਾ ਚਾਹੁੰਦਾ ਇਹਨੂੰ ਬਕਾਇਦਾ ਕਿਸਾਨ ਅੰਦੋਲਨ ਦੇ ਰੂਪ 'ਚ ਰਹਿਣਾ ਚਾਹੀਦਾ ਕਿਉਂਕਿ ਅਸੀਂ ਜਦ ਬਕਾਇਦਾ ਖੇਤੀ ਮਾੜੀ ਮੰਤਰੀ ਸੀ ਮੈਂ ਵੀ ਇਹਨਾਂ ਦੇ ਪ੍ਰਭਾਵ ਦੇ ਥੱਲੇ ਆ ਕੇ ਇਹਨਾਂ ਦੀ ਜਿਹੜੀ ਮੰਗਾਂ ਚ ਪੂਰੀਆਂ ਕੀਤੀ ਸਾਡਾ ਸਾਡੀ ਪਛਾਣ ਬਰਕਰਾਰ ਰਹਿ ਸਕੋ ਕਿਸਾਨੀਅਤ ਦੇ ਤਹਿਤ ਪੰਜਾਬ ਨੂੰ ਜਾਣਿਆ ਜਾਂਦਾ ਹੈ ਕਿਸਾਨੀਅਤ ਦੇ ਤਹਿਤ ਹੀ ਪੰਜਾਬ ਨੂੰ ਜੋ ਮਜ਼ਬੂਤੀ ਮਿਲਦੀ ਹੈ ਕਿਸਾਨੀਅਤ ਦੇ ਤਹਿਤ ਹੀ ਮਿਲਦੀ ਹੈ ਤਾਂ ਹਰ ਵਰਗ ਦੀ ਜ਼ਿੰਮੇਵਾਰੀ ਬਣਦੀ ਹੈ ਇਨਸਾਨੀਅਤ ਤੌਰ ਤੇ ਕਿਉਂਕਿ ਕਿਤੇ ਨਾ ਕਿਤੇ ਸਾਡਾ ਸਬੰਧ ਕਿਸਾਨੀਅਤ ਨਾਲ ਜੁੜਿਆ ਹੈ